ਸਰਪੰਚ ਦਾ ਕਤਲ ਕਰ ਦਿੱਤਾ ਗਿਆ, ਜਿਹੜੇ ਸਰਪੰਚ ਨੇ ਲਾਭ ਸਿੰਘ ਉਗੋਕੇ ਦਾ ਵਿਰੋਧ ਕੀਤਾ ਸੀ। ਤੁਹਾਡੇ ਯਾਦ ਹੋਊਗਾ, ਸ਼ਹਿਣੇ ਪਿੰਡ ਦਾ ਸਰਪੰਚ ਸੀ ਸੁਖਵਿੰਦਰ ਸਿੰਘ ਕਲਕੱਤਾ, ਜਿਹਦਾ ਕਤਲ ਕਰ ਦਿੱਤਾ ਗਿਆ। ਸਾਬਕਾ ਸਰਪੰਚ ਸੀ, ਉਹਨਾਂ ਦੇ ਮਾਤਾ ਜੀ ਪਹਿਲਾਂ ਸਰਪੰਚ ਰਹੇ ਨੇ। ਤਾਂ ਸ਼ਹਿਣਾ ਪਿੰਡ ਆ ਜਿਹੜਾ, ਉਹ ਭਦੌੜ ਹਲਕੇ ਦੇ ਵਿੱਚ ਪੈਂਦਾ, ਵਿਧਾਨ ਸਭਾ ਭਦੌੜ ਹਲਕੇ ਦੇ ਵਿੱਚ ਪੈਂਦਾ। ਤਾਂ ਇਹ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਡੇ ਯਾਦ ਹੋਣਾ ਹੈ ਜਿਹੜਾ ਕੁਝ ਸਮਾਂ ਪਹਿਲਾਂ ਲਾਭ ਸਿੰਘ ਉਗੋਕੇ ਸ਼ਹਿਣਾ ਪਿੰਡ ਦੇ ਵਿੱਚ ਜਾਂਦੇ ਨੇ। ਸ਼ਹਿਣਾ ਪਿੰਡ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਹੈ ਇੱਕ ਸ਼ਖਸ ਦੇ ਨਾਲ, ਜਿਹੜਾ ਸਰਪੰਚ ਸੀ, ਸਾਬਕਾ ਸਰਪੰਚ ਸੀ ਉਹਨਾਂ ਦੇ ਮਾਤਾ ਜੀ। ਤਾਂ ਉਹ ਸਰਪੰਚ ਆ ਇਹ ਸੁਖਵਿੰਦਰ ਸਿੰਘ ਕਲਕੱਤਾ, ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਕਰ ਦਿੱਤਾ ਗਿਆ। ਗੋਲੀਆਂ ਮਾਰੀਆਂ ਗਈਆਂ ਨੇ, ਤਾੜ-ਤਾੜ ਗੋਲੀਆਂ ਮਾਰੀਆਂ ਗਈਆਂ ਨੇ। ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਪਹੁੰਚੀ ਆ, ਉਹ ਤੁਹਾਡੇ ਨਾਲ ਪਹੁੰਚਾ ਰਹੇ ਹਾਂ। ਬੱਸ ਸਟੈਂਡ, ਪਿੰਡ ਦੇ ਬੱਸ ਸਟੈਂਡ ਤੇ ਇਹ ਜਿਹੜਾ ਕਤਲ ਹੈ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਬਾਹਰ ਬੈਠੇ ਸੀ, ਜਿੱਥੇ ਗੋਲੀਆਂ ਮਾਰੀਆਂ ਗਈਆਂ ਨੇ ਸੁਖਵਿੰਦਰ ਸਿੰਘ ਕਲਕੱਤਾ ਨੂੰ। ਗੱਲ ਇਹ ਨਿਕਲ ਕੇ ਆ ਰਹੀ ਹੈ ਕਿ ਕੋਈ ਨਾਲ ਦਾ ਰਹਿਣ ਵਾਲਾ ਹੀ ਜਿਹੜਾ ਉਹ ਕਾਤਲ ਹੈ, ਜਿਹਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਨੇ। ਪੁਸ਼ਟੀ ਅਸੀਂ ਨਹੀਂ ਕਰਦੇ ਕਿਸੇ ਗੱਲ ਦੀ। ਤਾਂ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਰਹੇ ਨੇ ਸੁਖਵਿੰਦਰ ਸਿੰਘ ਕਲਕੱਤਾ, ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਰਹੇ ਨੇ। ਤਾਂ ਪਿਛਲੇ ਥੋੜੇ ਸਮੇਂ ਤੋਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਸੀ, ਸਿਮਰਨਜੀਤ ਸਿੰਘ ਮਾਨ ਦੇ ਨਾਲ ਚੱਲ ਰਹੇ ਸੀ।